ਪੰਜਾਬੀ ਇਸ ਸ਼ੇਰਨੀਤੀ ਨੇ ਦੱਸ ਦਿੱਤਾ ਕਿ ਪੰਜਾਬਣਾ ਕੌਣ ਹੁੰਦੀਆਂ ਸੀ ਅਜਨੇ ਕਿਹਾ ਕਿ ਤੁਸੀਂ ਹਲੇ ਮੇਰਾ ਰੋਪ ਤਾਂ ਦੇਖਿਆ ਕਿੱਥੇ ਹੈ ਇਹ ਪੁਲਿਸ ਵਾਲੇ ਦਾ ਨੂੰ ਜਾ ਕੇ ਰਹੀ ਮੇਰਾ ਹੱਥ ਛਾੜਨ ਦਿੱਤਾ ਤੇ ਵਾਕੇ ਹੌਸਲੇ ਦਾ ਹੈ ਜਦੋਂ ਇਹ ਇਹ ਆਪਦੀ ਸ਼ੇਰਨੀਤੀ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਪ੍ਰੋਟੈਸਟ ਕਰ ਰਹੀ ਸੀ ਤੇ ਇਹਨੂੰ ਉਥੋਂ ਪ੍ਰੈਸਟ ਕੀਤਾ ਗਿਆ ਤੇ ਪੁਲਿਸ ਇਸ ਨਾਲ

AHH!